ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਜਸਕਰਨ ਸਿੰਘ ਗਹਿਰੀ ਬੁੱਟਰ, ਸੂਬਾ ਪ੍ਰਧਾਨ ਨਹਿਰੀ ਪਟਵਾਰ ਯੂਨੀਅਨ ਰਜਿਸਟਰਡ, ਜਲ ਸਰੋਤ ਵਿਭਾਗ ਪੰਜਾਬ। ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਪ੍ਰਮੁੱਖ ਜਲ ਸਰੋਤ ਵਿਭਾਗ ਦੇ ਪ੍ਰਮੁੱਖ ਸਕੱਤਰ ਆ ਕ੍ਰਿਸ਼ਨ ਕੁਮਾਰ ਆਈਏਐਸ, ਤੁਹਾਨੂੰ ਪਤਾ ਹੀ ਹੈ ਕਿ ਉਹ ਪਿੱਛੇ ਵੀ ਐਜੂਕੇਸ਼ਨ ਦੇ ਵੀ ਇੱਕ ਸੈਕਟਰੀ ਰਹਿ ਚੁੱਕੇ ਆ ਔਰ ਡੀਜੀਐਸਈ ਵੀ ਰਹਿ ਚੁੱਕੇ ਆ ਤੇ ਸਾਰੇ ਭਲੀ ਭਾਂਤ ਜਾਣਦੇ ਆ ਕਿ ਐਜੂਕੇਸ਼ਨ ਦੇ ਵਿੱਚ ਉਹਨਾਂ ਨੇ ਕੀ ਹਾਲ ਕੀਤਾ ਸੀ ਐਜੂਕੇਸ਼ਨ ਦਾ। ਝੂਠੇ ਅੰਕੜਿਆਂ ਰਾਹੀਂ ਸਰਕਾਰ ਦੇ ਵਿੱਚ ਆਪਣਾ ਹੀਰੋ ਬਣਨਾ ਚਾਹੁੰਦੇ ਆ, ਕਿਉਂਕਿ ਮਤਲਬ ਐਜੂਕੇਸ਼ਨ ਦਾ ਸਿਸਟਮ ਕੁਝ ਹੋਰ ਆ, ਇਰੀਗੇਸ਼ਨ ਦਾ ਇਹ ਪਬਲਿਕ ਨਾਲ ਜੁੜਿਆ ਹੋਇਆ ਜਿਹੜਾ ਮੁੱਦਾ ਗਾ, ਇਹ ਸਾਡਾ ਡਾਇਰੈਕਟ ਪਬਲਿਕ ਨਾਲ ਜਿਹੜਾ ਸਾਡਾ ਰਾਬਤਾ, ਉਸ ਕਰਕੇ ਸਾਡੇ 200 ਪਟਵਾਰੀ ਦੀ ਜਿਹੜੀ ਚਾਰਜ ਸ਼ੀਟ ਹੋ ਗਈ ਸੀ ਕਿ ਤੁਸੀਂ 100% ਸਾਨੂੰ ਇਰੀਗੇਸ਼ਨ ਕਰਕੇ ਦਿਖਾਓ, ਤਾਂ ਉਹਨਾਂ ਦਾ ਲੀਡਰ ਹੋਣ ਦੇ ਨਾਤੇ ਮੈਂ ਆਪਣੀ ਗੱਲ ਰੱਖੀ ਕਿ ਮੇਰਾ 200 ਪਟਵਾਰੀ ਤੁਸੀਂ ਚਾਰਜ ਸ਼ੀਟ ਕਰਤਾ ਤੇ ਅਸੀਂ ਨਾ ਸੈਚਰਡੇ ਨਾ ਕੋਈ ਸੰਡੇ, ਸਾਨੂੰ ਕੋਈ ਛੁੱਟੀ ਨਹੀਂ, ਅਸੀਂ 16-16 ਘੰਟੇ ਕੰਮ ਕਰ ਰਹੇ ਹਾਂ, ਸਾਡੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਤੇ ਅਸੀਂ ਇਸ ਦੇ ਵਿਰੋਧ ਵਜੋਂ ਜੇਕਰ ਮੈਂ ਉਹਨਾਂ ਦੀ ਗੱਲ ਰੱਖਣੀ ਚਾਹੀ ਤਾਂ ਮੈਨੂੰ ਸਸਪੈਂਡ ਕਰਕੇ ਬਠਿੰਡਾ ਤੋਂ ਤੇ ਪਠਾਨਕੋਟ ਲਾਤਾ ਜੀ।
ਡਿਟੇਲ ਚ ਦੱਸੋ ਵੀ ਕਰਵਾਉਣਾ ਕੀ ਚਾਹੁੰਦੇ ਸੀ?
ਕਾਰਨ ਕੀ ਸੀ, ਕਿਵੇਂ ਹੋ?
ਇਹ ਕਰਵਾਉਣਾ ਜੀ, ਤੁਹਾਨੂੰ ਦੱਸਿਆ ਜੀ, ਪ੍ਰਮੁੱਖ ਸਕੱਤਰ ਜਿਹੜੇ ਜਲ ਸਰੋਤ ਵਿਭਾਗ ਦੇ ਕ੍ਰਿਸ਼ਨ ਕੁਮਾਰ ਆਈਏਐਸ, ਉਹ ਝੂਠੇ ਅੰਕੜਿਆਂ ਰਾਹੀਂ ਸਾਨੂੰ ਇਰੀਗੇਸ਼ਨ ਕਹਿ ਰਹੇ ਸੀ ਕਿ ਤੁਸੀਂ 100% ਅੰਕੜੇ ਸਾਨੂੰ ਦਿਓ ਕਿ ਤੁਸੀਂ ਇਹ ਗੱਲ ਕਹੋ ਕਿ 100% ਜਿਹੜਾ ਪਾਣੀ ਪੰਜਾਬ ਦੇ ਖੇਤਾਂ ਨੂੰ ਲੱਗ ਰਿਹਾ। ਤੇ ਅਸੀਂ ਆਪਦੇ ਪੰਜਾਬ ਨਾਲ, ਅਸੀਂ ਪੰਜਾਬ ਦੇ ਪੁੱਤ ਹਾਂ, ਅਸੀਂ ਪੰਜਾਬ ਨਾਲ ਧੋਖਾ ਨਹੀਂ ਕਰ ਸਕਦੇ, ਕਿਉਂਕਿ ਜੇਕਰ ਸਾਡੇ ਕੋਲ ਕਲਮ ਆ, ਅਸੀਂ ਗਲਤ ਰਿਪੋਰਟ ਕਿਉਂ ਦੇਈਏ? ਇਹ ਹੁਣ ਮੈਨੂੰ ਸਮਝ ਨਹੀਂ ਆ ਰਹੀ ਕਿ ਕ੍ਰਿਸ਼ਨ ਕੁਮਾਰ ਦੀ ਇਹ ਕੀ ਮਨਸ਼ਾ, ਕਿ ਕਿਉਂ ਮਤਲਬ ਉਹ ਜਿਹੜਾ ਪੰਜਾਬ ਦਾ ਪਾਣੀ ਸਰਪਲਸ ਦਿਖਾਉਣਾ ਚਾਹੁੰਦਾ, ਇਹ ਮੇਰੇ ਸਮਝ ਤੋਂ ਬਾਹਰ ਹੈ।
ਜਸਕਰਨ ਸਿੰਘ ਜੀ, ਇਹ ਮੁੱਦਾ ਇੱਕ ਪੋਲੀਟੀਕਲ ਮੁੱਦਾ ਵੀ ਬਣਿਆ ਪਿਛਲੇ ਦਿਨੀ। ਤੁਹਾਡਾ ਰੈਫਰੈਂਸ ਦੇ ਕੇ ਇੱਕ ਪੋਲੀਟੀਕਲ ਜਿਹੜੀ ਪਾਰਟੀ ਦੇ ਨੁਮਾਇੰਦੇ ਨੇ ਪ੍ਰੈਸ ਕਾਨਫਰੰਸ ਕੀਤੀ ਵੀ ਜਿਹੜੇ ਤੁਹਾਡੇ ਤੋਂ ਅੰਕੜੇ ਲੈ ਕੇ ਉਹ ਹਾਈ ਕੋਰਟ ਦੇ ਵਿੱਚ, ਜਿਹੜੇ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕੀਤੇ ਜਾਣੇ, ਤਾਂ ਜੋ ਪੰਜਾਬ ਦਾ ਪਾਣੀ ਜਿਹੜਾ ਹਰਿਆਣੇ ਨਾਲ ਨੂੰ ਦਿੱਤਾ ਜਾ ਸਕੇ। ਕੁਛ ਇਸ ਤਰ੍ਹਾਂ ਦੀ ਗੱਲ ਹੈ?
ਸਰ, ਅਸੀਂ ਸਰਕਾਰੀ ਮੁਲਾਜ਼ਮ ਹਾਂ। ਸਾਡਾ, ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸਾਡਾ ਜਿਹੜਾ ਪੰਜਾਬ ਸਰਕਾਰ ਨਾਲ ਕੋਈ ਰੌਲਾ ਨਹੀਂ। ਪੰਜਾਬ ਸਾਡਾ ਸਿਰਫ ਤੇ ਸਿਰਫ Principal Secretary to Water Resource Krishan Kumar IAS ਨਾਲ ਆ। ਸਿਰਫ ਉਹ ਸਾਨੂੰ ਝੂਠੇ ਅੰਕੜਿਆਂ ਰਾਹੀਂ ਸਾਡੇ ਤੋਂ ਰਿਪੋਰਟ ਲੈਣੀ ਚਾਹੁੰਦਾ ਸੀ ਕਿ ਤੁਸੀਂ 100% ਜਿਹੜਾ ਪਾਣੀ ਦਿਖਾਓ। ਸਾਨੂੰ ਨਹੀਂ ਪਤਾ ਕਿ ਉਹ ਪੰਜਾਬ ਸਰਕਾਰ ਨੂੰ ਕਿਵੇਂ ਗੁੰਮਰਾਹ ਕਰ ਰਿਹਾ। ਅਸੀਂ ਦੁਬਾਰਾ ਫੇਰ ਕਹਿੰਦੇ ਹਾਂ ਕਿ ਸਾਡਾ ਪੰਜਾਬ ਸਰਕਾਰ ਨਾਲ ਕੋਈ ਨਹੀਂ, ਕੋਈ ਸਾਡਾ ਕੋਈ ਪੋਲੀਟੀਕਲ ਮੁੱਦਾ ਨਹੀਂ। ਅਸੀਂ ਆਪਣੀ ਜਿਹੜੀ ਮੰਗ ਆ, ਅਸੀਂ ਕਿਸਾਨ ਭਾਈਚਾਰੇ ਦੇ ਵੀ ਧਿਆਨ 'ਚ ਲਿਆਂਦੀ ਆ। ਔਰ ਦੇਖੋ ਜੀ, ਜਦੋਂ ਹੁਣ ਮੁੱਦਾ ਹੀ ਐਡਾ ਸੰਵੇਦਨਸ਼ੀਲ ਆ ਤਾਂ ਇਹਨੂੰ ਮੁੱਦੇ ਨੂੰ, ਪਾਣੀਆਂ ਦਾ ਮੁੱਦਾ ਜੀ ਪੰਜਾਬ ਦਾ, ਤਾਂ ਇਹਨੂੰ ਹਰੇਕ ਬੰਦਾ ਚੱਕੂਗਾ ਪੋਲੀਟੀਕਲ ਲੈਵਲ ਤੇ, ਪਰ ਸਾਡਾ ਕੋਈ ਮਨਸ਼ਾ ਨਹੀਂ ਸਰਕਾਰ ਦਾ ਅਕਸ ਖਰਾਬ ਕਰਨ ਦੀ।
ਜਿਹੜੀ ਇਹ ਅੰਕੜਿਆਂ ਦੀ ਖੇਡ ਖੇਡੀ ਜਾ ਰਹੀ ਹੈ, ਇਹਦੇ ਪਿੱਛੇ ਮਨਸ਼ਾ ਤਾਂ ਕੋਈ ਹੋਊਗੀ ਨਾ ਅਖੀਰ ਵੀ ਐਡਾ ਵੱਡੀ ਜਿਹੜੀ 200 ਪਟਵਾਰੀ ਜਿਹੜਾ ਸਸਪੈਂਡ ਕਰ ਦੇਣਾ, ਤੁਹਾਡੀ ਬਦਲੀ ਕਰ ਦੇਣੀ, ਠੀਕ ਹੈ, ਇਹਦੇ ਪਿੱਛੇ ਕਾਰਨ ਤਾਂ ਕੋਈ ਹੋਊਗਾ ਨਾ, ਜਿਹੜਾ ਐਡਾ ਫੇਰ ਬਦਲ ਕੀਤਾ ਜਾ ਰਿਹਾ ਅੰਕੜਿਆਂ ਦੇ ਵਿੱਚ?
ਸਰ, ਇਹ ਮਨਸ਼ਾ ਜਿਹੜੀ ਕ੍ਰਿਸ਼ਨ ਕੁਮਾਰ ਦੀ, ਜੇ ਮੈਂ ਹੁਣ ਪੰਜਾਬੀ 'ਚ ਗੱਲ ਕਰਾਂ, ਜਦੋਂ ਮਤਲਬ ਇਹ ਗੱਲ ਹੈ ਵੀ ਇੱਕ SYL ਦਾ ਮੁੱਦਾ ਜਿਹੜਾ ਚੱਲ ਰਿਹਾ ਸੁਪਰੀਮ ਕੋਰਟ ਦੇ ਵਿੱਚ, ਪੰਜਾਬ ਦੇ ਪਾਣੀ ਦਾ ਮੁੱਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਬੜੀ ਜਾਣਕਾਰੀ ਆ, ਮੇਰੇ ਨਾਲੋਂ ਵੱਧ ਜਾਣਕਾਰੀ ਆ। ਇਹ ਮਤਲਬ ਕ੍ਰਿਸ਼ਨ ਕੁਮਾਰ ਪੰਜਾਬ ਦੇ ਪਾਣੀ ਨੂੰ ਸਰਪਲੱਸ ਦਿਖਾ ਕੇ ਪੰਜਾਬ ਦੇ ਗੁਆਂਢੀ ਸੂਬਿਆਂ ਨੂੰ ਪਾਣੀ ਦੇਣ ਦੀ ਜਿਹੜੀ ਇਹਦੀ ਕੋਝੀ ਹਰਕਤ ਕਰ ਰਿਹਾ। ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਕਿ ਇਸ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ ਤੁਸੀਂ ਇਹਨੂੰ ਸਮਝੋ ਕਿ ਇਹ ਤੁਹਾਨੂੰ ਕਿਉਂ ਗੁੰਮਰਾਹ ਕਰ ਰਿਹਾ। ਅਸੀਂ ਪੰਜਾਬ ਸਰਕਾਰ ਨੂੰ ਨਹੀਂ ਕਹਿ ਰਹੇ ਕਿ ਮਤਲਬ ਪੰਜਾਬ ਸਰਕਾਰ ਦਾ ਅਸੀਂ ਕੋਈ ਅਕਸ ਨਹੀਂ ਖਰਾਬ ਕਰਨਾ ਚਾਹੁੰਦੇ। ਅਸੀਂ ਪੰਜਾਬ ਸਰਕਾਰ ਤੋਂ ਮੁਲਾਜ਼ਮ ਹਾਂ, ਅਸੀਂ ਪੰਜਾਬ ਸਰਕਾਰ ਤੋਂ ਤਨਖਾਹ ਨੇ, ਸਾਡੇ ਘਰਾਂ ਦੇ ਖਰਚੇ ਚੱਲਦੇ ਆ ਪੰਜਾਬ ਸਰਕਾਰ ਨਾਲ। ਪਰ ਕ੍ਰਿਸ਼ਨ ਕੁਮਾਰ ਨੂੰ ਨਹੀਂ ਸਮਝ ਆ ਰਹੀ, ਕ੍ਰਿਸ਼ਨ ਕੁਮਾਰ ਪੰਜਾਬ ਸਰਕਾਰ ਨੂੰ ਇੰਨਾ ਗੁੰਮਰਾਹ ਕਰਕੇ ਜਿਹੜਾ ਪੰਜਾਬ ਦੇ ਪਾਣੀਆਂ ਦਾ ਇੰਨਾ ਨੁਕਸਾਨ ਕਿਉਂ ਕਰਨਾ ਚਾਹੁੰਦਾ।
ਜਸਕਰਨ ਜੀ, ਹੁਣ ਤੱਕ ਜਿਹੜਾ ਜੇ ਦੇਖਿਆ ਜਾਵੇ ਕਿੰਨੇ ਕੁ ਅੰਕੜੇ ਵੀ ਕਿੰਨੇ ਕੁ ਪਰਸੈਂਟ ਹੈ ਜਿਹੜਾ ਪਾਣੀ ਲੱਗ ਰਿਹਾ?
ਸਰ, ਜੇ ਪੰਜਾਬ ਦੀ ਮੈਂ ਗੱਲ ਕਰਾਂ ਤਾਂ 20 ਤੋਂ 21% ਫੀਸਦੀ ਜਿਹੜਾ ਪਰਸੈਂਟ ਜੇ ਗੱਲ ਕਰੀਏ ਤਾਂ ਪੰਜਾਬ ਦੇ ਖੇਤਾਂ ਦੇ ਵਿੱਚ ਜਿਹੜਾ ਪਾਣੀ ਇਰੀਗੇਸ਼ਨ ਹੋ ਰਹੀ ਆ 20 ਤੋਂ 21। ਅਸੀਂ ਇਸ ਗੱਲ ਦਾ ਹੀ ਅਸੀਂ ਮੁੱਦਾ ਚੱਕ ਰਹੇ ਹਾਂ। ਕ੍ਰਿਸ਼ਨ ਕੁਮਾਰ ਨੂੰ ਅਸੀਂ ਇਹ ਸਵਾਲ ਵੀ ਪੁੱਛਣਾ ਚਾਹੁੰਦੇ ਹਾਂ ਕਿ 20 ਤੋਂ 21% ਜਿਹੜੀ ਇਰੀਗੇਸ਼ਨ ਹੋ ਰਹੀ ਆ, ਚਲੋ ਆਪਾਂ 21 ਤੋਂ 22, 23, 1-2% ਉਪਰਾਲੇ ਕਰਕੇ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਵੀ 22%, 23% ਆਪਾਂ ਦਿਖਾ ਦਾਂਗੇ, ਪਰ ਸਰ 23, 21 ਤੋਂ 22% ਨੂੰ ਸਿੱਧਾ 100% ਅਸੀਂ ਆਪਣੇ ਪੰਜਾਬ ਨਾਲ ਕਿਉਂ ਧੋਖਾ ਕਰੀਏ? ਅਸੀਂ ਪੰਜਾਬ ਦੇ ਪੁੱਤ ਹਾਂ, ਪੰਜਾਬ ਦੇ ਕਿਸਾਨਾਂ ਨਾਲ, ਅਸੀਂ ਪੰਜਾਬ ਦੇ ਲੋਕਾਂ ਨਾਲ ਕਿਉਂ ਧੋਖਾ ਕਰੀਏ? ਇਸੇ ਕਾਰਨ ਕਰਕੇ ਕ੍ਰਿਸ਼ਨ ਕੁਮਾਰ ਨੇ ਮੈਨੂੰ ਜਿਹੜਾ ਮੁਅੱਤਲ ਕਰਕੇ ਪਠਾਨਕੋਟ ਲਾਇਆ ਔਰ ਮੈਨੂੰ ਕਾਫੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਕ੍ਰਿਸ਼ਨ ਕੁਮਾਰ ਵੱਲੋਂ।
ਤੁਹਾਡੀ ਅਗਲੀ ਰਣਨੀਤੀ ਕੀ ਆ ਅਗਰ ਤੁਹਾਡੀ ਸੁਣਵਾਈ ਨਹੀਂ ਹੁੰਦੀ?
ਦੇਖੋ ਸਰ, ਸਾਡੀ ਕਲਮ ਛੋੜ ਹੜਤਾਲ ਜਾਰੀ ਆ ਪਿਛਲੇ ਕਾਫੀ ਦਿਨਾਂ ਤੋਂ ਔਰ ਸਾਡੀ ਰਣਨੀਤੀ ਤਾਂ ਇਹ ਹੈ ਕਿ ਅਸੀਂ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਮਾਨਯੋਗ ਸਰਦਾਰ ਚੇਤਨ ਸਿੰਘ ਜੀ ਜੌੜਾ ਮਾਜਰਾ ਸਿੰਚਾਈ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅਸੀਂ ਤੁਹਾਡੇ ਇੱਕ ਸਰਕਾਰੀ ਮੁਲਾਜ਼ਮ ਹੋਣ ਤੇ ਤੁਹਾਡੇ ਅੰਗ ਹਾਂ ਤੇ ਤੁਸੀਂ ਸਾਡੀ ਸੁਣਵਾਈ ਕਰੋ। ਤੁਸੀਂ ਪਲੀਜ਼ ਜਿਹੜਾ ਹੈ ਕ੍ਰਿਸ਼ਨ ਕੁਮਾਰ ਇਹ ਗੁੰਮਰਾਹ ਕਰ ਰਿਹਾ ਤੁਹਾਨੂੰ ਜਾਂ ਮਤਲਬ ਤੁਹਾਨੂੰ ਇਹ ਸਮਝ ਨਹੀਂ ਆ ਰਹੀ ਕਿ ਪੰਜਾਬ ਦੇ ਪਾਣੀਆਂ ਨੂੰ ਇੰਨਾ ਕਿਉਂ ਮਤਲਬ ਕਰਾਉਣਾ ਚਾਹੁੰਦਾ। ਉਸ ਕਰਕੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗੇ ਕਿ ਜਿਹੜੀ ਕ੍ਰਿਸ਼ਨ ਕੁਮਾਰ ਨੇ ਇਹ ਸਾਡੀ ਜਿਹੜੀ ਲੜਾਈ ਨਹਿਰੀ ਪਟਵਾਰ ਯੂਨੀਅਨ ਵਰਸਜ ਪੰਜਾਬ ਸਰਕਾਰ ਬਣਾਤੀ, ਪਰ ਸਾਡੀ ਜਿਹੜੀ ਲੜਾਈ ਆ, ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਜਿਹੜੀ ਸਾਡੀ ਲੜਾਈ ਆ ਨਹਿਰੀ ਪਟਵਾਰ union versus principal secretary water resource Krishan Kumar ਨਾਲ, ਸਾਡਾ ਸਰਕਾਰ ਨਾਲ ਕੋਈ ਮਸਲਾ ਨਹੀਂ। ਅਸੀਂ ਸਰਕਾਰ ਦੇ ਮੁਲਾਜ਼ਮ ਆ, ਅਸੀਂ ਸਰਕਾਰ ਦਾ ਅਕਸ ਖਰਾਬ ਨਹੀਂ ਕਰਨਾ ਚਾਹੁੰਦੇ। ਪਰ ਅਸੀਂ ਇਹ ਵੀ ਬੇਨਤੀ ਕਰਾਂਗੇ ਕਿ ਸਰਕਾਰ ਨੂੰ ਇਸ ਵਿੱਚ ਵਿਚਾਰ ਕਰਨੀ ਚਾਹੀਦੀ ਆ ਕਿ ਤੁਸੀਂ ਕ੍ਰਿਸ਼ਨ ਕੁਮਾਰ ਦੀਆਂ ਚਾਲਾਂ ਤੋਂ ਥੋੜ੍ਹਾ ਬਚੋ ਔਰ ਇਹਦੀ ਜਾਂਚ ਕਰਾ ਕੇ ਕ੍ਰਿਸ਼ਨ ਕੁਮਾਰ ਦੀ ਜਿਹੜੀ ਮਨਸ਼ਾ ਨੂੰ ਪੂਰੀ ਨਾ ਹੋਣ ਦਿਓ।
ਜੇ ਸਰਪਲਸ ਕਹਿਣਾ ਚਾਹੁੰਦੇ ਆ ਵੀ ਸਰਪਲਸ ਹੈ, ਤੇ ਫਿਰ ਬੋਰ ਹੈ ਜਿਹੜੇ ਟਿਊਬਵੈਲ ਹੈ, ਇਹ ਲਗਾਤਾਰ 24 ਘੰਟੇ ਵਾਂਗੂ ਕਿਉਂ ਚੱਲ ਰਹੇ ਹੈਗੇ?
ਸਰ, ਇਹ ਤਾਂ ਸਰਕਾਰ ਨੂੰ ਹੁਣ ਚਾਹੀਦਾ ਮਤਲਬ
ਇਹੀ ਤਾਂ ਜਾਂਚ ਦੀ ਆਪਾਂ ਮੰਗ
ਹਾਂ, ਇਹੀ ਜਾਂਚ ਦੀ ਤਾਂ ਆਪਾਂ ਗੱਲ ਕਰ ਰਹੇ ਹਾਂ ਨਾ ਜੀ। ਜੇਕਰ ਨਹਿਰੀ ਪਾਣੀ ਦੀ ਆਪਾਂ ਕਹਿੰਦੇ ਵੀ ਵੱਧ ਤੋਂ ਵੱਧ ਨਹਿਰੀ ਪਾਣੀ ਵਰਤਿਆ ਜਾਵੇ, ਨਹਿਰੀ ਦੇ ਰਜਵਾਹੇ ਵਧੀਆ ਹੋਣ, ਖਾਲਾਂ ਦਾ ਸਿਸਟਮ ਵਧੀਆ ਹੋਵੇ, ਟੇਲਾਂ ਦਾ ਸਿਸਟਮ ਵਧੀਆ ਹੋਵੇ, ਸਿਸਟਮ ਸਾਰਾ ਉਵੇਂ ਹੀ ਆ ਜੀ ਤੇ ਭਾਂਡਾ ਉਹੀ ਆ। ਤੇ ਜੇ ਕਹੀਏ ਆਪਾਂ ਦੋ ਜਣਿਆਂ ਦੇ ਭਾਂਡੇ ਨਾਲ ਆਪਾਂ 20 ਜਣਿਆਂ ਨੂੰ ਪਾਣੀ ਪਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੇ ਜੇ ਮੈਂ ਗੱਲ ਕਰਾਂ ਸਾਡੇ ਟੈਕਨੀਕਲ ਪੁਆਇੰਟ ਦਾ, 3.05 ਜਿਹੜਾ ਫੈਕਟਰ ਹੈਗਾ ਰਜਵਾਹਿਆਂ ਦਾ, ਨਹਿਰਾਂ ਦਾ, ਜਿਹੜਾ ਆਪਣਾ ਮੋਗੇ ਦਾ ਸਾਈਜ਼ ਆ, ਤੇ ਘੱਟ ਪਹਿਲਾਂ ਅੰਗਰੇਜ਼ਾਂ ਸਮੇਂ ਦਾ ਇਹ ਫੈਕਟਰ ਆ ਜੀ। ਹੁਣ ਘੱਟੋ ਘੱਟ ਇਸ ਤੋਂ ਬਾਅਦ 6 ਗੁਣਾ ਜਿਹੜਾ ਫੈਕਟਰ ਹੋਣਾ ਚਾਹੀਦਾ ਤਾਂ ਕਿ ਪੰਜਾਬ ਦੇ ਚੱਪੇ ਚੱਪੇ ਤੇ ਪਾਣੀ ਪਹੁੰਚ ਸਕੇ, ਕਿਉਂਕਿ ਪੰਜਾਬ ਦੇ ਰਜਵਾਹਿਆਂ ਦੀ, ਕੱਸੀਆਂ ਦੀ, ਖਾਲਾਂ ਦੀ ਜਿਹੜੀ ਹਾਲਤ ਬਹੁਤ ਖਸਤਾਯੋਗ ਆ। ਉਹਨਾਂ ਨੂੰ ਗਰਾਊਂਡ ਤੇ ਮੈਂ ਤਾਂ ਕ੍ਰਿਸ਼ਨ ਕੁਮਾਰ ਨੂੰ ਤਾਂ ਕੋਈ ਬੇਨਤੀ ਕਰਨੀ ਨਹੀਂ ਚਾਹੁੰਦਾ, ਮੈਂ ਤਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਆਪ ਗਰਾਊਂਡ ਲੈਵਲ ਦੀ ਰਿਪੋਰਟ ਲਓ ਜੀ। ਤੁਸੀਂ ਬਹੁਤ ਗਰਾਊਂਡ ਲੈਵਲ ਦੇ ਲੀਡਰ ਆ, ਤੁਹਾਨੂੰ ਪੰਜਾਬ ਨੇ ਮਾਣ ਦਿੱਤਾ, ਤੁਹਾਨੂੰ ਪੰਜਾਬ ਨੇ, ਪੰਜਾਬ ਦੇ ਮੁਲਾਜ਼ਮਾਂ ਨੇ, ਪੰਜਾਬ ਦੇ ਕਿਸਾਨਾਂ ਨੇ ਤੁਹਾਨੂੰ 92 ਸੀਟਾਂ ਦਿੱਤੀਆਂ। ਤੁਸੀਂ
ਪ੍ਰਧਾਨ ਜੀ, ਇਹ ਹੋ ਗਿਆ। ਹੁਣ ਤੁਸੀਂ ਇੱਕ ਗੱਲ ਦੱਸੋ, 2024 ਦੀ ਇਲੈਕਸ਼ਨ ਹੈਗਾ, ਕਿਉਂਕਿ ਭਖਦਾ ਮੁੱਦਾ ਹੈ, ਹੁਣ ਕਈ ਦਹਾਕਿਆਂ ਤੋਂ ਚੱਲਦਾ ਆ ਰਿਹਾ ਜਿਹੜਾ ਪਾਣੀਆਂ ਦਾ ਮੁੱਦਾ। ਜਿਸ ਢੰਗ ਨਾਲ ਤੁਸੀਂ ਇਹਨੂੰ ਪੇਸ਼ ਕਰ ਰਹੇ ਹੋ, ਇੱਕ ਪਾਸੇ ਸਰਕਾਰ ਦਾ ਤੁਸੀਂ ਬਚਾਅ ਕਰ ਰਹੇ ਹੋ, ਇੱਕ ਪਾਸੇ ਤੁਸੀਂ ਸੈਕਟਰੀ ਦੇ ਆਰੋਪ ਲਾ ਰਹੇ ਹੋ, ਤੁਹਾਡਾ ਸਟੈਂਡ ਕੀ ਹੈ? ਤੁਹਾਡੀ ਵਾਲੀ ਰਣਨੀਤੀ ਕੀ ਹੈ?
ਸਰ, ਸਾਡਾ ਸਟੈਂਡ ਬਿਲਕੁਲ ਸਪਸ਼ਟ ਆ। ਅਸੀਂ ਇਹ ਨਹੀਂ ਕਹਿ ਰਹੇ ਕਿ ਸਰਕਾਰ ਨੇ ਕੁਛ ਕੋਈ ਉਪਰਾਲੇ ਨਹੀਂ ਕੀਤੇ ਜਾਂ ਸਰਕਾਰ ਭਗਵੰਤ ਮਾਨ ਸਾਹਿਬ ਨੇ 1400 ਕਰੋੜ ਰੁਪਇਆ ਲਾਤਾ, ਬਿਲਕੁਲ ਲਾਤਾ ਜੀ, ਅਸੀਂ ਕਹਿੰਦੇ ਲਾਇਆ। ਪਰ ਸਰ, ਜਿਹੜੇ ਹੁਣ ਅਫਸਰ, ਆਈਏਐਸ ਅਫਸਰ ਆ ਕ੍ਰਿਸ਼ਨ ਕੁਮਾਰ, ਉਹ ਮਤਲਬ ਹੋ ਸਕਦਾ ਸਰਕਾਰ ਨੂੰ ਗੁੰਮਰਾਹ ਕਰ ਰਿਹਾ। ਜੋ ਨੀਚੇ ਦੇ ਹਾਲਾਤ ਆ ਗਰਾਊਂਡ ਦੇ, ਉਹ ਕੁਝ ਹੋਰ ਆ, ਪੇਸ਼ ਕੁਝ ਹੋਰ ਕੀਤਾ ਜਾ ਰਿਹਾ। ਸਾਡਾ ਸਟੈਂਡ ਬਿਲਕੁਲ ਸਪਸ਼ਟ ਆ ਜੀ, ਅਸੀਂ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਬਿਲਕੁਲ ਖੜੇ ਆ। ਮੈਂ ਫੋਟੋ ਦਿਖਾ ਰਿਹਾ ਤੁਹਾਨੂੰ ਜੀ, ਆ ਜਿਹੜੇ ਮਤਲਬ ਖਾਲ ਆ ਜਾਂ ਇਹ ਬਿਲਕੁਲ ਵੇਰਕਾ ਮਾਈਨਰ ਆ ਜੀ ਅੰਮ੍ਰਿਤਸਰ 'ਚ, ਬਿਲਕੁਲ ਖਸਤਾ ਹਾਲਤ ਆ ਜੀ।
ਵੇਰਕਾ ਮਾਈਨਰ। ਅਲੀਵਾਲ ਰਜਵਾਹਾ, ਵੇਰਕਾ ਮਾਈਨਰ।
ਅਲੀਵਾਲ।
ਜਸਕਰਨ ਜੀ, ਤੁਸੀਂ ਗੱਲ ਕਰ ਰਹੇ ਹੋ ਵੀ ਪੰਜਾਬ ਸਰਕਾਰ ਨਾਲ ਸਾਡਾ